ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। RG Kar ਟ੍ਰੇਨੀ ਡਾਕਟਰ ਕਤਲ ਮਾਮਲੇ ਵਿੱਚ ਆਵੇਗਾ ਫੈਸਲਾ, ਸੀਬੀਆਈ ਨੇ ਮੁਲਜ਼ਮਾਂ ਲਈ ਮੌਤ ਦੀ ਸਜ਼ਾ ਦੀ ਕੀਤੀ ਮੰਗ। 9 ਅਗਸਤ 2024 ਨੂੰ ਵਾਪਰੀ ਸੀ ਘਟਨਾ। ਦਿੱਲੀ ਵਿੱਚ ਫਿਲਹਾਲ ਆਯੁਸ਼ਮਾਨ ਯੋਜਨਾ ਨਹੀਂ ਹੋਵੇਗੀ ਲਾਗੂ, ਸੁਪਰੀਮ ਕੋਰਟ ਨੇ ਦਿੱਲੀ ਹਾਈ ਕੋਰਟ ਦੇ ਫੈਸਲੇ ਤੇ ਲਗਾਈ ਰੋਕ। ਅਰਵਿੰਦ ਕੇਜਰੀਵਾਲ ਨੇ ਕਿਹਾ, ਇਹ ਦੇਸ਼ ਦਾ ਸਭ ਤੋਂ ਵੱਡਾ ਘੁਟਾਲਾ। MAHAKUMBH ਵਿੱਚ ਇੱਕ ਥਾਂ ਤੇ 12 ਧਾਰਮਿਕ ਸਥਾਨਾਂ ਦੀ ਝਲਕ, ਪੰਜਵੇਂ ਦਿਨ 20 ਲੱਖ ਸ਼ਰਧਾਲੂਆਂ ਨੇ ਲਗਾਈ ਡੁਬਕੀ। ਰਾਜਨਾਥ ਸਿੰਘ ਪ੍ਰਯਾਗਰਾਜ ਕਰਨਗੇ ਸ਼ਿਰਕਤ। ਦਿੱਲੀ ਵਿਧਾਨ ਸਭਾ ਚੋਣ, 981 ਉਮੀਦਵਾਰਾਂ ਤੋਂ 1521 ਨਾਮਜ਼ਦਗੀਆਂ ਹੋਈਆਂ ਪ੍ਰਾਪਤ। ਨਵੀਂ ਦਿੱਲੀ ਸੀਟ ਲਈ ਸਭ ਤੋਂ ਵੱਧ 29 ਉਮੀਦਵਾਰ ਮੈਦਾਨ ਵਿੱਚ। ਹੋਂਡਾ ਐਕਟਿਵਾ E ਅਤੇ ਹੋਂਡਾ QC1 ਕੀਤੀ ਗਈ ਲਾਂਚ, ਕੀਮਤਾਂ 90,000 ਰੁਪਏ ਤੋਂ ਸ਼ੁਰੂ। ਪੂਰੀ ਚਾਰਜ ਹੋਣ ਤੇ 102 ਕਿਲੋਮੀਟਰ ਤੱਕ ਦੀ ਰੇਂਜ, 80 ਕਿਲੋਮੀਟਰ ਪ੍ਰਤੀ ਘੰਟਾ ਦੀ ਟੌਪ ਸਪੀਡ, ਓਲਾ S1 ਨਾਲ ਮੁਕਾਬਲਾ। ਡੋਨਲਡ ਟਰੰਪ ਦਾ ਸਹੁੰ ਚੁੱਕ ਸਮਾਗਮ ਪਹਿਲੀ ਵਾਰ 40 ਸਾਲਾਂ ਵਿੱਚ ਹੋਵੇਗਾ ਇਨਡੋਰ ਸਮਾਰੋਹ, ਬਰਫੀਲੇ ਤੂਫਾਨ ਕਾਰਨ ਬਦਲਿਆ ਜਾਵੇਗਾ ਸਥਾਨ। ਨਾਈਜੀਰੀਆ ਨੂੰ ਬ੍ਰਿਕਸ ਭਾਈਵਾਲ ਦੇਸ਼ ਦਾ ਮਿਲਿਆ ਦਰਜਾ, ਬ੍ਰਾਜ਼ੀਲ ਨੇ ਕੀਤਾ ਐਲਾਨ। ਹੁਣ ਤੱਕ 9 ਦੇਸ਼ ਬਣ ਚੁੱਕੇ ਅਧਿਕਾਰਿਤ ਬ੍ਰਿਕਸ ਭਾਈਵਾਲ। ਦੇਸ਼ ਦੇ 7 ਸੂਬਿਆਂ ਵਿੱਚ ਸੰਘਣੀ ਧੁੰਦ, ਯੂਪੀ ਵਿੱਚ 46 ਰੇਲ ਗੱਡੀਆਂ ਲੇਟ, ਰਾਜਸਥਾਨ ਵਿੱਚ ਤਾਪਮਾਨ 0.8 ਡਿਗਰੀ, ਹਿਮਾਚਲ ਵਿੱਚ ਬਰਫ਼ਬਾਰੀ ਕਾਰਨ 2 ਰਾਸ਼ਟਰੀ ਰਾਜਮਾਰਗ ਅਤੇ ਅਟਲ ਸੁਰੰਗ ਬੰਦ। 21 ਜਨਵਰੀ ਤੋਂ ਹਿਮਾਚਲ ਵਿੱਚ ਫਿਰ ਹੋ ਸਕਦੀ ਹੈ ਬਰਫ਼ਬਾਰੀ, 4 ਜ਼ਿਲ੍ਹਿਆਂ ਵਿੱਚ 2 ਦਿਨਾਂ ਲਈ ਧੁੰਦ ਦੀ ਚੇਤਾਵਨੀ, ਸ਼ਿਮਲਾ ਨਾਲੋਂ ਠੰਡੇ ਮੈਦਾਨੀ ਇਲਾਕੇ। 18 ਜਨਵਰੀ ਤੋਂ ਸ਼ੁਰੂ ਹੋਵੇਗਾ ਅੰਡਰ 19 ਮਹਿਲਾ ਵਿਸ਼ਵ ਕੱਪ, ਭਾਰਤ ਨੇ ਜਿੱਤਿਆ ਪਹਿਲਾ ਖਿਤਾਬ, ਇਸ ਵਾਰ ਖੇਡ ਰਹੀਆਂ ਹਨ 16 ਟੀਮਾਂ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।